ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਸਾਰੇ ਕਿਵੇਂ ਹੋ? ਠੀਕ ਹੋ? ਠੀਕ ਹੀ ਚਾਹੀਦੇ ਹੋ। ਤੇ ਆਪਣੇ ਨਵੇਂ ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਤੇ ਮੈਂ ਅੱਜ ਚੱਲਿਆ ਹੁਣ ਕਾਲਜ ਤੇ ਸਿਰਫ ਟੀ-ਸ਼ਰਟ 'ਚ ਹੀ ਚੱਲਿਆ। ਮੇਰੇ ਕੱਪੜੇ ਤਾਂ ਮੈਂ ਤਾਂ ਆਪ ਕੋ ਪਏ ਨੇ, ਜਿਵੇਂ ਤੁਸੀਂ ਸ਼ਾਰਟ ਬਲੌਗ 'ਚ ਦੇਖਿਆ। ਪਰ ਉਹ ਕੀ ਕਰੀਏ, ਮੀਂਹ ਬਹੁਤ ਪੈ ਗਿਆ ਬਾਹਰ, ਫਿਰ ਮੈਂ ਸਵੇਰੇ ਗਿਆ ਨਹੀਂ ਹੈਗਾ। ਹੁਣ ਵੀ ਦੇਖਦੇ ਹਾਂ, ਬੂਟ ਨਾ ਖਰਾਬ ਹੋਣ, ਚੱਲਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਵੀ ਕਿੰਨਾ ਕੁ ਮੀਂਹ ਆ, ਕੀ ਕੁਛ ਆ। ਤੇ ਚਲੋ ਕਾਲਜ ਦੇ ਵੀ ਅੱਜ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਵੇਂ ਜਾਂਦਾ ਦਿਨ। ਤਾਂ ਚਲੋ ਚੱਲਦੇ ਹਾਂ। ਹਾਂਜੀ ਵੀਰੇ, ਇੱਧਰ ਮੂੰਹ ਤੇ ਰੁਮਾਲ ਬੰਨ੍ਹ ਲਿਆ ਆਪਾਂ, ਤਾਂ ਚਲੋ ਚੱਲਦੇ ਹਾਂ। ਮੀਂਹ ਬਹੁਤ ਜ਼ਿਆਦਾ ਪੈ ਗਿਆ। ਆਹ ਦੇਖ ਲਓ, ਹੁਣ ਤਾਂ ਬਹੁਤ ਘੱਟ ਗਿਆ ਜਾਣੀ ਕਿ। ਉੱਧਰ ਆਪਣਾ ਬਾਈਕ ਖੜਾ, ਦੇਖਦੇ ਹਾਂ ਕਿਵੇਂ ਚੱਕ ਹੁੰਦਾ ਕਿਵੇਂ ਨਹੀਂ। ਉਹ ਬੱਦਲ ਬਹੁਤ ਆ ਗਿਆ ਦੁਬਾਰਾ। ਆਹ ਲਓ, ਦੇਖ ਲਓ, ਬੂਟ ਵੀ ਉੱਤੋਂ ਅੱਜ ਚਿੱਟੇ ਪਏ ਹੋਏ ਆ ਕਿਉਂਕਿ ਦੂਸਰੇ ਮੈਲੇ ਹੋ ਗਏ ਸੀ। ਹੁਣ ਆਪਾਂ ਸਿੱਧਾ ਤੁਹਾਨੂੰ ਕਾਲਜ ਜਾ ਕੇ ਮਿਲਦੇ ਹਾਂ ਕਿਉਂਕਿ ਰਾਹ ਬਹੁਤ ਖਰਾਬ ਹੋਣਾ ਅੱਗੇ। ਚਲੋ।
A few minutes later.
ਹਾਂਜੀ ਵੀਰੇ, ਆਪਾਂ ਹੋ ਗਏ ਸੀ ਲੇਟ। ਆ ਸਾਰੇ ਬਾਈ ਆਪਣੇ ਕੰਟੀਨ ਚੱਲੇ ਨੇ।
ਬਹੁਤ ਜ਼ਿਆਦਾ। ਕਿਤੇ ਬੋਲ ਹੀ ਨਹੀਂ ਹੋਣਾ। ਹਲ ਟੈਂਕੀ ਭਰ ਗਈ।
ਉਹ ਕਿਹੜਾ ਗਾ ਯਾਰ ਇੰਡਸਟਰੀ ਸਾਈਡ ਵਾਲਾ ਤਾਂ ਹੀ?
ਉਹ ਯਾਰ ਦੂਏ ਨੰਬਰ ਵਾਲਾ।
ਇਹ ਚ ਹੀ ਆ।
ਨਾ ਫਲੈਟ ਸ਼ਿਫਟਿੰਗ ਆ।
ਹਾਂ, ਇਹ ਚ ਨਹੀਂ ਹੈਗਾ।
ਅੱਛਾ, ਮੈਂ ਤਾਂ ਫਲੈਟ ਸ਼ਿਫਟਿੰਗ ਨਹੀਂ ਹੈ। ਫਲੈਟ
ਹਾਂ, ਆਹ ਇੰਡਸਟਰੀ ਦੇ ਵਿੱਚ ਲਿਖਿਆ ਹੋਇਆ, ਇਹ ਚ ਹੀ ਆ।
ਇਹ ਸੀਮਾ ਹੋਣਾ ਫਿਰ।
ਚੱਲਦੇ ਆ, ਦੇਖਦੇ ਆ ਕੰਟੀਨ ਚ ਕੀ ਖਿਲਾਉਂਦੇ ਨੇ ਇਹ। ਐਮਬੀ ਹੈਲੋ ਯਾਰ, ਹੈਲੋ ਕਰਦੇ। ਚਲੋ ਇੱਧਰ ਪਹੁੰਚ ਗਏ ਵੀਰੇ। ਇੱਕ ਕੰਟੀਨ ਆ, ਇਹ ਬਥੇਰੀਆਂ ਕੰਟੀਨਾਂ ਦੇ
ਬਸ। ਪੂਰੇ ਮੈਨੂ ਨਾ।
A few minutes later.
ਵੀਰੇ ਘੰਟਾ ਇੱਕ ਖਰਾਬ ਕਰਕੇ ਨਾ, ਮਤਲਬ ਕਿ 15 ਮਿੰਟ ਹੈ, ਕਹਿੰਦੇ ਸ਼ੈਫ ਹੀ ਨਹੀਂ ਹੈ।
ਕੁਛ ਨਹੀਂ ਮਿਲਦਾ ਵੀਰ।
ਉਹ ਯਾਰ ਉੱਥੇ ਘੰਟਾ ਲੱਗ ਜਾਣਾ। ਉਹ ਯਾਰ ਹਲੇ ਤਾਂ ਉਹਨੂੰ ਸਰਵ ਕਰਨ ਵਾਲਾ ਬੰਦਾ ਹੀ ਨਹੀਂ ਹੈਗਾ। ਚਲੋ ਹੁਣ ਅਸੀਂ ਤਾਂ ਦੂਜੀ ਕੰਟੀਨ ਚੱਲਦੇ ਦੇਖਦੇ ਆਂ। ਹਾਰਦਿਕ ਭਾਈ, how are you? ਉਹ ਇੱਕ ਆ ਵੀ ਆ। ਅੱਛਾ ਉਹੀ ਆ ਇਹ।
ਚਲੋ ਹੋਰ ਕਿਤੇ ਕੰਟੀਨ ਚੱਲਦੇ ਆ।
A few minutes later.
ਤਾਂ ਹਾਂਜੀ ਵੀਰੇ, ਆ ਬਾਈ ਨੇ ਥਾਲੀ ਖਾ ਲਈ।
ਬੜਾ ਅੱਜੇ ਗਏ ਬਾਈ, ਇੰਨਾ ਰਜਾ ਰਹੇ ਥਾਲੀ ਨੇ ਬਸ ਕਹਿ ਗਏ।
ਕਿਆ ਗਏ, ਕਿਆ ਗਏ ਬਾਈ, ਤੈਂ ਵੀ ਖਾ ਲਈ?
ਮਿਲੀ ਨਹੀਂ, ਸਾਰਾ ਤਾਂ ਉਹ ਖਾ ਗਿਆ।
ਸਾਰਾ ਦਾ ਬਾਈ ਖਾ ਗਿਆ ਕਹਿੰਦੇ।
ਕਿਹਨੂੰ ਕਿਹਾ?
ਗਾਇਸ, ਹਰ ਜਗ੍ਹਾ ਰਸ਼ ਹੀ ਰਸ਼ ਹੈ,
ਸੈਕੰਡ ਕੈਂਟੀਨ ਸਟਾਰਟ ਨਹੀਂ ਹੋਣਾ ਅਭੀ।
ਸਭ ਕੁੜੀਆਂ ਕੋ ਇਸ ਪਰ ਕ੍ਰਸ਼ ਹੀ ਕ੍ਰਸ਼ ਹੈ। ਹੁਣ ਇੱਧਰ ਹੀ ਖਾਈਏ ਵਾਪਸ ਮੁੜ ਕੇ। ਇੰਨਾ ਪਤਾ ਨਹੀਂ ਆਪਾਂ ਪਹਿਲਾਂ ਗੇੜਾ ਕੱਢ ਕੇ ਆਉਣੇ ਵੀ ਵੱਧ ਭੁੱਖ ਹੋ ਜੇ। ਤਾਂ ਹਾਂਜੀ ਵੀਰੇ, ਆਖਿਰਕਾਰ ਅਸੀਂ ਕੁਛ ਨਾ ਕੁਛ ਤਾਂ ਕਰਾਤਾ। ਤੇ ਕਹਿੰਦੇ ਸਾਡੇ ਕਰਕੇ ਅੰਕਲ ਦੀ ਦਿਹਾੜੀ ਬਹੁਤ ਵਧੀਆ ਬਣਦੀ ਆ।
ਬਹੁਤ ਜ਼ਿਆਦਾ ਹੈ।
ਇਹਦੇ ਅਕਾਊਂਟ 'ਚ ਬਹੁਤ ਜ਼ਿਆਦਾ ਪੈਸੇ ਬਚ ਗਏ ਇਹਦੇ ਵਾਲੇ 'ਚ ਤਾਂ। ਇਹ ਤਾਂ ਬਾਈ ਖਾ ਹੀ ਨਹੀਂ ਰਿਹਾ।
ਬੰਦਾ ਟ੍ਰੇਡਰ ਹੈ ਬਈ।
ਖਾ ਲੈ ਉਹ ਫਰਾਈਜ਼ ਤਾਂ ਖਾ ਲਈ, ਉਹ ਤਾਂ ਕਰਾ ਤੇ। ਅੱਛਾ ਆ ਹਾਂ ਵੀ ਐਮਬੀ ਫਸੀ ਜਾਣਾ ਦੇਖ ਕੇ ਅੰਕਲ ਜੀ।
हर्ष आप तो भाई हो बड़े।
ਹਾਂ, ਅੱਛਾ ਅੱਛਾ ਵੀਰੇ, ਹਜ਼ਾਰ ਹਜ਼ਾਰ ਰੁਪਈਆ ਖਰਚਦਾ, ਰੋਜ਼ ਰੋਜ਼ ਖਰਚਦੇ ਨੇ।
तूने नहीं बोला वो चार लेन, तू नहीं बोला, खुद को नहीं देखेगा।
ਸਾਡਾ ਬਾਈ ਉਹ ਕਰਾਉਣ ਲੱਗਿਆ ਵਾ, ਚਲੋ ਉੱਥੇ ਚੱਲਦੇ ਆਂ।
A few minutes later.
ਹਰ ਖਾਂਦੇ ਕਿ ਨਾ ਲਈ ਓਏ।
ਤਾਂ ਹਾਂਜੀ ਵੀਰੇ, ਇੱਧਰ ਆ ਗਿਆ ਖਾਣਾ ਦਾਣਾ, ਹਾਲੇ ਵੀ ਪੂਰਾ ਨਹੀਂ ਆਇਆ, ਫਰਾਈਜ਼ ਰਹਿੰਦੇ ਨੇ ਤੇ ਇੰਨੇ ਕ ਬੰਦੇ ਨੇ ਬਸ।
ये हर जगह वीडियो बना।
ਖਾ ਲੋ ਖਾ ਲੋ।
नूर को भी लिया भाई वीडियो में, वायरल हो जाएगी।
ਹਾਂ ਲੈ ਤਾਂ
हरनूर हेलो तो कर दे video में।
hello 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 Harnoor hello. Vlog ਬਣਦਾ ਯਾਰ।
तो ये हेलो करती है, डराती है।
ਐਮਪੀ ਨੂੰ ਆਪਾਂ ਕੁੱਟ ਰਹੇ ਹਾਂ ਗਾਇਸ, ਕਲਾਸ ਚ ਆ ਕੇ ਖਾ ਪੀ ਕੇ।
ਆਈ ਪ੍ਰਧਾਨ ਹੈ ਜੀ ਅੱਜ।
और भाई एमपी कैसा एक्सपीरियंस?
अबे हट,
और ये हमारी क्लास गाइस, क्लास के बाद मिलते हैं गाइस, क्लास के बाद मिलते हैं गाइस।
मैं तुम्हारे रैगिंग की कंप्लेन कर दूंगा, तुम तीनों की। बेइज्जती मत करवाओ।
ਤਾਂ ਹਾਂਜੀ ਗਾਇਸ, ਤਾਂ ਹਨੂਰ ਬਿਮਾਰ ਹੋ ਗਈ ਬਾਈ ਇੱਕ ਕਾਫੀ ਪੀ ਕੇ।
उसने वीडियो में दिखा भी दिया कि मैं बीमार हूँ।
ਇੱਧਰ ਇਹਨੇ 500 ਰੁਪਏ ਐਕਸਟਰਾ ਦਿੱਤਾ ਤੇ ਇਹਦੀ ਯੂਨੀਫਾਰਮ ਫੇਰ ਨਹੀਂ ਆਈ। हंसना चाहती थी बेचारी। चल कोई बात। आज एमपी तुम्हें कॉफी पिला रहा है ना?
एमबी ने मेरे को कोल्ड कॉफी पिला के और बीमार कर दिया।
तेने कब पैसे लगाए?
अरे इसने पिलाया भाई,
इसने कब पैसे लगाए?
देख रहे
ਓ ਗੱਲ ਸੁਣ ਓਏ।
हरकत।
ਗਾਇਸ ਇੱਧਰ ਦੇਖੋ, ਇਹ ਉਹ ਸਾਈਡ ਹੋ ਜਾਓ ਯਾਰ, ਤੁਸੀਂ ਮੂਹਰੇ ਆਈ ਜਾਂਦੇ ਹੋ। ਓਏ ਇੱਕ ਉਹ ਸਿੱਟਦਾ ਯਾਰ, ਅੱਗੇ ਗੱਲਾਂ ਨੇ ਪਾਇਆ ਹੀ ਨਹੀਂ, ਉਹ ਪਾਇਆ ਹੀ ਨਹੀਂ ਉਹਨੇ।
ਤੂੰ ਲੇਟ ਹੋ ਗਿਆ।
ਲੈ ਓਏ ਉਹ ਦੇ अंकल ये बिल्कुल नहीं पढ़ता, बस ग्रुप में मैसेज करता है।
ਹੈਲੋ।
ਬਿਲਕੁਲ ਬਿਲਕੁਲ ਨਹੀਂ, ਬਿਲਕੁਲ। ਤੇ ਹੋਰ ਗਾਇਸ ਵਲੌਗ ਵਧੀਆ ਲੱਗ ਰਿਹਾ? ਔਰ ਬਾਈ ਇਹ ਤੇਰੇ ਤੇ ਕਾਫੀ ਵਜੀ।
ਇਹ ਸਾਲੇ ਤੂੰ ਬਲੌਗ ਹੀ ਬਣਾਈ ਜਾਂਦਾ। ਆਪਾਂ ਗਏ ਨਹੀਂ ਸਮਝਾ।
ਹਾਂਜੀ ਗਾਇਸ, ਇੱਧਰ ਆਪਣਾ ਬਾਈ ਜਸਕਰਨ ਸਿੰਘ ਸਾਹਿਬ, ਤੇ ਹੁਣ ਆਪਾਂ ਚੱਲੇ ਆ ਕਾਲਜ ਤੋਂ ਘਰ ਫਲੈਟ।
ਹੁਣ ਕੱਲ ਮਿਲਦੇ ਆ।
ਨਹੀਂ, ਕੱਲ ਕਿੱਥੇ ਮਿਲਦੇ ਆ ਯਾਰ, ਹਲੇ ਵਲੌਗ ਤਾਂ ਅੱਜ ਦਾ ਪੂਰਾ ਕਰ ਦਈਏ। ਅੱਜ ਕੀ ਕੁਛ ਕਰਦੇ ਆ ਦੇਖਦੇ ਆ।
ਆਪਾਂ ਕੱਲ ਮਿਲਦੇ ਆ।
ਇਹ ਕੱਲ ਨੂੰ ਮਿਲੂਗਾ। ਕਿੱਥੇ ਗਿਆ ਐਮਬੀ? ਅੱਛਾ ਆ ਜਾਂਦਾ ਇਹ ਹੈ ਹੈਂ।
ਉਹ ਬਾਨਾ ਨਹੀਂ ਹੈ, ਮੈਂ ਤਾਂ ਵੀਰ ਪਲਾਨ ਵੀ ਲੈ ਕੇ ਚੱਲ ਰਿਹਾ ਹੈ। ਉਹ ਮਤਲਬ ਆਫਟਰ ਪਲਾਨ ਚੱਲ ਰਿਹਾ ਲੈ ਕੇ ਵੀ ਤੇ ਕੁਛ ਨਾ ਮਿਲੇਗਾ।
ਤੇ ਇੱਧਰ ਇੱਕ ਹੋਰ ਬਲੌਕ। ਤਾਂ ਚਲੋ ਚੱਲਦੇ ਆ।
A few minutes later.
ਤਾਂ ਹਾਂਜੀ ਗਾਇਸ, ਘਰ ਫਲੈਟ 'ਚ ਤਾਂ ਆਪਾਂ ਆ ਗਏ ਸੀ, ਆਦਤ ਪਈ ਹੋਈ ਆ ਕਹਿੰਦੇ ਪਿੰਡ ਦੀ ਯਾਰਾਂ ਨੂੰ। ਫਲੈਟ 'ਚ ਆਪਾਂ ਆ ਗਏ ਤੇ ਹੁਣ ਹੋਈ ਥੋੜੀ ਸ਼ਾਮ, ਆਪਾਂ ਜਿੱਦਾਂ ਵਲੌਗ ਬਣਾਇਆ ਨਹੀਂ, ਥੱਕ ਗਏ ਸੀਗੇ। ਤਾਂ ਇੱਧਰ ਗਾਣੇ ਜੇ ਸੁਣਨ ਲੱਗ ਗਏ ਸੀ। ਗਾਣਾ ਚੱਲਦਾ ਹਥਿਆਰ ਤੱਕੇ ਤੇਰਾ ਹੱਸਣ ਸੋਹਣੀਏ ਹੱਥੋਂ ਹਥਿਆਰ ਗਏ। ਪੁਰਾਣੇ ਗਾਣੇ ਵੀਰੇ ਬਾਲੇ ਘੈਂਟ ਹੁੰਦੇ ਆ, ਬਹੁਤ ਵਧੀਆ ਲੱਗਦੇ ਨੇ। ਤੇ ਇੱਧਰ ਸ਼ੁਕਰ ਆ ਮੀਂਹ ਦਾ ਮੌਸਮ ਫੇਰ ਹੋਇਆ ਪਿਆ, ਕਹਿੰਦੇ ਅੱਜ ਮੈਨੂੰ ਲੱਗਦਾ ਫੇਰ ਰਾਤ ਨੂੰ ਪੈਣਾ। ਵੈਸੇ ਤਾਂ ਰੋਜ਼ ਹੀ ਪੈਂਦਾ ਇੱਥੇ, ਨਾਰਮਲ ਜੀ ਗੱਲ ਆ, ਚੰਡੀਗੜ੍ਹ 'ਚ ਹੋਰ ਜ਼ਿਆਦਾ ਪੈਂਦਾ। ਤੇ ਬਾਕੀ ਹੁਣ ਮੈਂ ਚੱਲਿਆ ਸੀਗਾ ਉੱਥੇ ਆਇਰਨ ਐਂਡ ਵਾਸ਼ ਵਾਲੇ ਕੋਲ ਵੀ, ਪ੍ਰੈਸ ਤੇ ਧੋਣੇ ਵਾਲੇ ਕੋਲ ਕੱਪੜੇ ਵੀ ਹਨਾ ਕੀ ਰੇਟ ਰੂਟ ਆ ਪੁੱਛਣ ਚੱਲਿਆ ਸੀ। ਨਹੀਂ ਤਾਂ ਮੈਨੂੰ ਕੱਲ੍ਹ ਨੂੰ ਫਿਰ ਘਰੇ ਕੱਪੜੇ ਆਪਦੇ ਦੁਬਾਰਾ ਜਾ ਕੇ ਲੈ ਕੇ ਆਉਣੇ ਨੇ, ਕਿਉਂਕਿ ਸੁੱਖ ਨਾਲ ਕਦੇ ਅਸੀਂ ਇੰਨੀ ਆਪ ਮਿਹਨਤ ਤਾਂ ਕਰੀ ਨਹੀਂ ਵੀ ਆਪ ਧੋਈਏ ਕੱਪੜੇ। ਤਾਂ ਅਸੀਂ ਚੱਲਦੇ ਹਾਂ ਤੇ ਥੋੜ੍ਹੇ ਜਿਹਾ ਨਮਕੀਨ ਜਿਹਾ ਲੈ ਆਉਂਦੇ ਹਾਂ ਖਾਣ ਨੂੰ, ਕਿਉਂਕਿ ਹੁਣ ਹੋਰ ਕੀ ਕਰ ਸਕਦੇ ਹਾਂ ਯਾਰੋ। ਤੇ ਚਲੋ ਚੱਲਦੇ ਹਾਂ। ਤੇ ਸ਼ਾਰਟ ਵਲੌਗ ਆਉਣ ਲੱਗ ਗਏ, ਛੇਤੀ ਤੋਂ ਛੇਤੀ ਆਪਾਂ ਨੂੰ ਸਪੋਰਟ ਕਰੋ। ਤਾਂ ਚਲੋ ਚੱਲਦੇ ਹਾਂ। ਤਾਂ ਬਾਕੀ ਹੁਣ ਯਾਰ ਹੁਣੀ ਚੱਲੇ ਨੇ ਕਹਿੰਦੇ ਥੱਲੇ ਪੁੱਛਣ, ਪੁੱਛਦੇ ਹਾਂ ਤੇ ਹੋਰ ਇੱਕ ਦੋ ਚੀਜ਼ਾਂ ਵੀ ਦੇਖਣੀਆਂ ਨੇ, ਕਿਉਂਕਿ ਨਮਕੀਨ ਜਿਹਾ ਲੈ ਕੇ ਆਉਣਾ। ਤੇ ਟਿਫਨ ਮੈਂ ਮੰਗਾ ਲਿਆ, ਟਿਫਨ ਦੀ ਤੁਹਾਨੂੰ ਕੁਆਲਿਟੀ ਕੁਆਲਿਟੀ ਦਿਖਾਉਂਦੇ। ਵੈਸੇ ਤੁਸੀਂ ਸ਼ਾਰਟ ਵਲੌਗ 'ਚ ਦੇਖ ਲਈ, ਪਰ ਮੈਂ ਤੁਹਾਨੂੰ ਚੰਗੀ ਤਰ੍ਹਾਂ ਸਾਰਾ ਕੁਝ ਦਿਖਾ ਦਈਏ। ਚਲੋ ਸ਼ਾਰਟ ਵਲੌਗ 'ਚ ਟਾਈਮਿੰਗ 1 ਮਿੰਟ ਦੀ ਹੋਆ ਨਾ, ਤਾਂ ਕਰਕੇ ਸੁੱਖ ਨਾਲ ਰਸੋਈ ਤਾਂ ਆਪਾਂ ਨੂੰ ਹੁਣ ਤੱਕ ਵਰਤਣੀ ਨਹੀਂ ਪਈ। ਚਲੋ ਚੱਲਦੇ ਹਾਂ। ਚਲੋ ਚਲੋ ਪੁੱਛਦੇ ਆ, ਤੁਹਾਨੂੰ ਵੀ ਦੱਸਦੇ ਵੀ ਕੀ ਰੇਟ ਰੂਟ ਹੁੰਦਾ ਉਰੇ। ਸੋ ਬਾਈ ਉਧਰ ਸਾਹਮਣੇ ਆ। ਚਲੋ ਤੇ ਉਹ ਤਾਂ ਆਪਾਂ ਪੁੱਛਿਆ ਏ ਧੋਣ ਵਾਲਾ, ਪਰ ਉੱਧਰ ਹਲੇ ਹੈ ਨਹੀਂ ਗਏ। ਉਹ ਅੱਜ ਵੀ ਛੁੱਟੀ ਤੇ ਕੱਲ੍ਹ ਨੂੰ ਆਊਗਾ ਬੰਦਾ। ਤਾਂ ਹੁਣ ਮੈਂ ਕਿਹਾ ਚੱਲ ਉਰੋਂ ਨਮਕੀਨ ਵਾਲਾ ਇੱਧਰ ਮਾਰਕੀਟ ਆ ਤੇ ਇੱਧਰ ਆ ਦੇਖੋ ਸੜਕ ਸਾਰੀ ਖਰਾਬ ਹੋਈ ਪਈ ਆ। ਇਸ ਉਰੇ ਹਨਾ ਪਾਈਪਲਾਈਨ ਜੀ ਨਵੀਂ ਪਾਈ ਆ ਤੇ ਮਹੀਨਾ ਹੋ ਗਿਆ, 1.5 ਸਾਲ ਦਾ ਟਾਈਮ ਆ ਇਹਨਾਂ ਕੋਲ ਹੁੰਦਾ। ਚਲੋ ਆਹ ਦੇਖੋ ਸ਼ਟਰ ਲੱਗ ਗਿਆ। ਚਲੋ ਛੱਡੋ ਫਿਰ, ਇਹ ਰਹਿਣ ਦਿੰਦੇ ਹਾਂ, ਅੱਜ ਜੀ ਜਿਹਾ ਨਹੀਂ ਕਰਦਾ ਹੈਗਾ ਹੁਣ। ਟਿਫਨ ਆ ਹੀ ਜਾਣਾ ਵੈਸੇ ਵੀ। ਹੁਣ ਸਿੱਧਾ ਫਲੈਟ ਚੱਲਦੇ ਆ, ਮੀਂਹ ਪੈਣ ਦਾ ਮੌਸਮ ਜਿਹਾ ਹੋ ਗਿਆ, ਬੱਦਲ ਜਿਹਾ ਆ ਗਿਆ ਦੇਖੋ। ਚਲੋ ਚੱਲਦੇ ਹਾਂ। ਜੇ ਵਲੌਗ ਵਧੀਆ ਲੱਗ ਰਿਹਾ ਤਾਂ ਚੈਨਲ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਮੈਂਟ ਕਰ ਲਓ। ਚਲੋ ਹਾਂਜੀ ਗਾਇਸ, ਵਾਪਸ ਤਾਂ ਆ ਗਏ। ਆਹ ਸਾਡੇ ਬਾਈਕ ਆ ਤੇ ਆਹ ਤਿੰਨ ਪਾਰਕਿੰਗਸ ਨੇ, ਆਪਾਂ ਜਿਹ 'ਚ ਮਰਜ਼ੀ ਲਾ ਲਈਏ, ਉੱਪਰ ਵਾਲਾ ਆਪਣਾ ਫਲੈਟ ਆ। ਤੇ ਬਾਕੀ ਜਾਣ ਦਾ ਤਾਂ ਕੋਈ ਫਾਇਦਾ ਹੋਇਆ ਨਹੀਂ, ਕੋਈ ਕੰਮ ਨਹੀਂ ਹੋਇਆ ਹੈਗਾ। ਤੇ ਰਹੀ ਗੱਲ ਹੁਣ ਆਪਾਂ ਦੇਖਦੇ ਹਾਂ ਕੱਲ੍ਹ ਨੂੰ ਫਿਰ ਕੱਪੜੇ ਘਰ ਨੂੰ ਹੀ ਲੈ ਕੇ ਜਾਣੇ ਪੈਣੇ ਆ। ਉਹ ਲੋਕ ਤਾਂ ਲਾਇਆ ਹੀ ਨਹੀਂ ਸ਼ਾਇਦ ਬਾਈਕ ਨੂੰ, ਚੈੱਕ ਕਰ ਲਈਏ। ਤੇ ਬਸ ਆਪਾਂ ਮੰਡੇ ਤੋਂ ਜਿੰਮ ਲੱਗ ਜਾਣਾ ਤੇ ਇੱਕ ਕਮਿਊਨੀਕੇਸ਼ਨ ਦੇ ਕਲਾਸਿਸ, ਉਹ ਵੀ ਤੁਹਾਨੂੰ ਸਾਰਿਆਂ ਨੂੰ ਮਿਲਾਵਾਂਗੇ ਉੱਥੇ। ਤੇ ਆਹ ਇਹ ਬਿਲਡਿੰਗ ਜਿਹੜੀਆਂ ਇਹ ਐਕਚੁਅਲੀ ਚ ਪੁਰਾਣੀਆਂ ਬਣੀਆਂ ਹੋਈਆਂ ਨੇ। ਪਹਿਲਾਂ ਇਹ ਟੌਪ ਦੇ ਫਲੈਟ ਹੁੰਦੇ ਸੀ, ਹੁਣ ਤਾਂ ਨਵੇਂ ਬਣ ਗਏ। ਉੱਧਰ ਏਅਰਪੋਰਟ ਰੋਡ ਕਨੀ, ਏਅਰਪੋਰਟ ਰੋਡ ਤੋਂ ਥੋੜ੍ਹੀ ਦੂਰ ਆਪਾਂ। ਸੈਕਿੰਡ ਫਲੋਰ ਤੇ ਆਪਣਾ। ਤੇ ਜੇ ਵਲੌਗ ਵਧੀਆ ਲੱਗ ਰਿਹਾ ਹੋਵੇ ਤਾਂ ਚੈਨਲ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਮੈਂਟ ਕਰ ਦਿਓ। ਪਰਨੀ ਪੁਰਨੀ ਬੰਨੀ, ਚਲੋ ਕੋਈ ਗੱਲ ਨਹੀਂ। ਤੇ ਆਹ ਆਪਣਾ ਫਲੈਟ ਹੁਣ ਥੋੜ੍ਹੀ ਸਾਫ਼ ਸਫਾਈ ਹੋਣ ਵਾਲੀ ਆ, ਗੰਦਗੀ ਨੂੰ ਇਗਨੋਰ ਕਰਿਓ। ਹੁਣ ਆਪਾਂ ਥੋੜ੍ਹੀ ਸਾਫ਼ ਸਫਾਈ ਕਰਨੀ ਆ ਅੱਜ ਇਹਦੀ, ਕੱਲ੍ਹ ਆਪਾਂ ਜਾਣਾ ਤਾਂ ਅਸੀਂ। ਮੈਂ ਇੱਕ ਹਫ਼ਤੇ 'ਚ ਇੱਕ ਵਾਰ ਕਰਦਾ, ਪਰ ਕਰ ਜਾਂਦਾ। ਇਹ ਬਾਕੀ ਇੱਧਰ ਯਾਰ ਹੋਣੀ। ਓਹ ਗਲਤੀ ਹੋ ਗਈ ਵੀਰੇ, ਏਸੀ ਮੈਂ ਚੱਲਦਾ ਛੱਡ ਗਿਆ, ਚੱਲਦੀ ਛੱਡਣਾ ਦੀ, ਪਰ ਗੇਟ ਖੁੱਲ੍ਹਾ ਰਹਿ ਗਿਆ ਅੰਦਰ। ਕੋਈ ਗੱਲ ਨਹੀਂ।
ਤੇ ਬਾਕੀ ਆਪਾਂ ਤੁਹਾਨੂੰ ਇੱਕ ਵਾਰ ਬਾਲਕਨੀ ਚੋਂ ਵੀ ਵਿਊ ਜਿਹਾ ਦਿਖਾਈ ਦਈਏ। ਜਿੱਦਣ ਦੇ ਆਏ ਆਪਾਂ ਬਾਲਕਨੀ ਦਾ ਤੁਹਾਨੂੰ ਵਿਊ ਹੀ ਨਹੀਂ ਦਿਖਾਇਆ। ਤਾਂ ਹੁਣ ਥੋੜੀ ਗੰਦਗੀ ਪਹਿਲਾਂ ਆਪਾਂ ਸਾਫ਼ ਕਰੀ ਸੀ, ਕੋਈ ਨਹੀਂ ਅੱਜ ਫੇਰ ਕਰ ਦੇਣੀ ਹੈ ਜਾਂ ਕੱਲ੍ਹ ਨੂੰ। ਮੀਂਹ ਆਉਣ ਨੂੰ ਤਿਆਰ ਆ, ਕਣੀਆਂ ਜਿਹੀਆਂ ਤਾਂ ਆ ਗਈਆਂ ਸੀ, ਹੁਣ ਹਟ ਗਈਆਂ ਫਿਰ ਤਾਂ। ਬਸ ਆ ਬੱਦਲ ਆ ਗਿਆ ਦੇਖੋ, ਆ ਜਾਣਾ ਮੀਂਹ ਮੈਨੂੰ ਲੱਗਦਾ। ਤੇ ਆ ਬਿਲਡਿੰਗ ਪਰ ਇੰਨੀ ਕੁ ਸਿਕਿਉਰਿਟੀ ਆ ਵੀ ਉਰੇ ਸਾਰੀਆਂ ਫੈਮਿਲੀਜ਼ ਰਹਿੰਦੀਆਂ ਨੇ, ਤਾਂ ਕੋਈ ਜ਼ਿਆਦਾ ਡਰ ਨਹੀਂ ਹੈ। ਤੇ ਆ ਬਾਲਕਨੀ ਤੋਂ ਵਿਊ ਆਪਣੀ ਤੋਂ ਸਵੇਰੇ ਸਵੇਰੇ ਵਧੀਆ ਠੰਡ ਚ ਵਿਊ ਜਿਹਾ ਹੁੰਦਾ ਉਰੇ ਹੈ। ਬਾਕੀ ਆਪਣਾ ਛੋਟਾ ਮੋਟਾ ਜਿਹਾ ਨਾਰਮਲ ਡੇ ਚੰਡੀਗੜ੍ਹ 'ਚ ਇਕੱਲੇ ਬੰਦੇ ਦਾ ਐਵੇਂ ਨਿਕਲਦਾ। ਪਰ ਇੱਕ ਚੀਜ਼ ਵੀਰੇ ਮੈਂ ਦੇਖੀ ਆ, ਇਕੱਲੇ ਬੰਦੇ ਨੂੰ ਗੁੱਡ ਆ ਹੋਰ ਜਾਣੇ ਨਾਲ ਰਹਿਣ ਨਾਲੋਂ। ਤਾਂ ਦੇਖੋ ਥੋੜ੍ਹੀ ਗੰਦਗੀ ਜਿਹੀ ਪਈ ਵੀ ਆ ਰੂਮ 'ਚ, ਚਲੋ ਕੋਈ ਨਹੀਂ, ਇਹ ਵੀ ਕਰ ਦਿੰਦੇ ਹਾਂ ਸੈੱਟ। ਹੁਣ ਆਪਾਂ ਨੈਟਫਲਿਕਸ ਦੇਖਦੇ ਹਾਂ, YouTube ਬੰਦ ਕਰ ਲਈਏ। ਤੇ ਬਾਈ ਸਾਰੇ ਜਣੇ ਉਹ ਪਹਿਲਾਂ ਲਾਈਟ ਲਾ ਲਈ, ਹਟ ਜਾਓ। ਤੇ ਸਾਰੇ ਜਣੇ ਆਪਦੇ ਆਪਦੇ ਵਿਊ ਦਿਓ ਵੀ ਜਿੰਮ 'ਚ। ਤੇ ਇੱਕ ਫੈਟ ਲੋਸ ਦੀ ਡਾਈਟ ਦੱਸਿਓ, ਹੁਣ ਤੁਹਾਨੂੰ ਪਤਾ ਲੱਗਾ ਮੋਟੇ ਹੋਏ ਪਏ ਆ ਯਾਰ, ਹੁਣੀ ਕੋਈ ਨੀ, ਪਤਲੇ ਹੋ ਜਾਣਾ ਬਸ। ਤਾਂ ਚਲੋ ਹੁਣ ਟਿਫਨ ਆਉਂਦਾ ਤਾਂ ਤੁਹਾਨੂੰ ਜ਼ਰੂਰ ਦਿਖਾਉਣੇ ਆ, ਸਾਰਾ ਕੁਛ ਦਿਖਾਉਂਦੇ ਜੀ। ਵੀਰੇ ਟਿਫਨ ਨਹੀਂ ਆਇਆ ਹਲੇ, ਥੋੜ੍ਹੀ ਟਾਈਮ ਹੋਇਆ ਮੇਰੀ ਕਲਿੱਪ ਬੰਦ ਕਰੀ ਨੂੰ, ਤੇ ਮੈਨੂੰ ਯਾਦ ਆਇਆ ਵੀ ਅਸਾਈਨਮੈਂਟ ਪੂਰੀ ਕਰਨੀ ਹੈ ਤੇ ਪੈਨ ਆਪਣੇ ਕੋਲ ਹੈ ਨਹੀਂ। ਤਾਂ ਚਲੋ ਚੱਲਦੇ ਹਾਂ। ਫਿਰ ਜਦੋਂ ਹੀ ਆਪਾਂ ਸੀਰੀਜ਼ ਦੇਖਣ ਲੱਗੇ ਤਾਂ ਯਾਦ ਆਇਆ ਵੀ ਅਸਾਈਨਮੈਂਟ ਕਰਨੀ ਤੇ ਪੈਨ ਨਹੀਂ ਹੈ ਆਪਣੇ ਕੋਲ। ਤੇ ਚਲੋ ਕਾਲਜ ਪੜ੍ਹਦੇ ਹਾਂ, ਪੈਨ ਇੱਕ ਨਹੀਂ ਸਾਡੇ। ਚਲੋ ਹੁਣ ਪੈਨ ਲੈ ਕੇ ਆਈਏ ਛੇਤੀ ਤੋਂ ਛੇਤੀ। ਤੇ ਹੋਰ ਹੁਣ ਯਾਦ ਕਰ ਲੈਂਦੇ ਹਾਂ ਹੋਰ ਕੁਛ ਕੀ ਲੈਣਾ, ਉਹ ਵੀ ਲੈ ਆਉਂਦੇ ਹਾਂ। ਚਲੋ ਚੱਲਦੇ ਹਾਂ ਸਟੇਸ਼ਨਰੀ ਤੇ। ਤੇ ਮੀਂਹ ਕਹਿੰਦੇ ਮਿੱਤਰੋ ਖਾਸਾ ਹੀ ਪਿਆ ਹੋਇਆ। ਇੱਧਰ ਆ ਇੱਕ ਸਕੂਲ ਆ, ਪਤਾ ਨਹੀਂ ਕਿਹੜਾ। ਚਲੋ ਤਾਂ ਹਾਂਜੀ ਵੀਰੇ, ਇੱਧਰ ਪਹੁੰਚ ਗਏ ਆਪਾਂ ਸਟੇਸ਼ਨਰੀ ਤੇ। ਸਟੇਸ਼ਨਰੀ ਇੱਧਰ ਆ ਵੈਜੀ ਬਾਸਕਟ ਤੇ ਸਾਰਾ ਕੁਛ। ਤਾਂ ਚਲੋ ਲੈਨੇ ਆ, ਫਿਰ ਮਿਲਦੇ ਆ।
A few minutes later.
ਇੱਧਰ ਆ ਲੈ ਲਿਆ ਆਪਾਂ ਸਮਾਨ, ਘਰੇ ਜਾ ਕੇ ਦਿਖਾਉਂਦੇ ਜੀ ਤੁਹਾਨੂੰ। ਚਲੋ ਚੱਲਦੇ ਆ ਘਰ ਨੂੰ। ਤਾਂ ਹਾਂਜੀ ਵੀਰੇ, ਫਲੈਟ 'ਚ ਆਪਾਂ ਆ ਗਏ ਤੇ ਆਹ ਆਪਾਂ ਸਮਾਨ ਲੈ ਕੇ ਆਏ ਆ। ਹਾਂ ਦੇਖੋ, ਇੱਕ ਰਜਿਸਟਰ ਲੈ ਲਿਆ ਐਕਸਟਰਾ, ਮੈਂ ਪ੍ਰੈਕਟਿਸ ਉਸੇ ਕਰਨ ਨੂੰ ਟਾਈਮ ਆ ਜਾਂਦਾ, ਕੰਮ ਆ ਜਾਂਦਾ ਅੱਗੇ।
ਆਹ ਇੱਕ, ਦੋ, ਪੰਜ ਪੈਨ ਲੈ ਲਏ ਤੇ ਇੱਕ ਸਟੈਪਲਰ ਦਾ ਲੈ ਲਿਆ ਆਪਾਂ ਤੇ ਤਿੰਨ ਡੱਬੀਆਂ। ਤੇ ਹੋਰ ਸਾਰੇ ਸੁਣਾਓ ਆਪਦੇ ਹਾਲ ਚਾਲ ਗਾਇਸ। ਤੇ ਆ ਆਪਾਂ ਦੇਖਣ ਲੱਗੇ ਸੀਗੇ IC 814, ਇਹਦਾ ਐਪੀਸੋਡ 1, ਤੇ ਜਦ ਹੀ ਮੈਨੂੰ ਯਾਦ ਆ ਗਿਆ ਵੀ ਮੈਂ ਫੜ ਕੇ ਲਿਆਉਣੀ ਆ। ਹੁਣ ਦੇਖਦੇ ਹਾਂ ਤੇ ਦੇਖਦੇ ਹਾਂ ਕਿੰਨੇ ਦੀ ਆ। ਕਰਦਾ ਚੈੱਕ ਕਿੰਨੀਆਂ ਕੁ ਪਈਆਂ ਨੇ, ਇੰਨੀਆਂ ਰਹੀਆਂ ਪਾਣੀ ਦੀਆਂ ਬੋਤਲਾਂ। ਇੱਧਰੋਂ ਭਰਦੇ ਆ। ਆਹ ਬੋਤਲਾਂ ਹੁਣ ਵਰਤਦਾ ਹੀ ਨਹੀਂ ਹੈਗਾ ਅੰਦਰ ਦੀ, ਇਹ ਵੀ ਵਰਤ ਲੈਂਦੇ ਹਾਂ ਹੁਣ। ਚਲੋ ਤੇ ਹੁਣ ਫਿਰ ਇਹ ਬੋਤਲਾਂ ਹੀ ਆਪਾਂ ਚੱਕ ਲਈਆਂ। ਉਹ ਥੋੜ੍ਹੀ ਜ਼ਿਆਦਾ ਥੋੜ੍ਹੀ ਹਾਲਤ ਖਰਾਬ ਹੋ ਗਈ, ਨਹੀਂ ਕਰਦੇ ਹਾਂ, ਠੀਕ ਹੈ। ਮਾੜਾ ਸਾਫ ਜਿਹਾ ਕਰਕੇ ਭਰਦੇ ਆ ਇਹਨਾਂ 'ਚ ਪਾਣੀ। ਤੇ ਆ ਬਾਲਟੀ ਪਤਾ ਨਹੀਂ ਕਰਨ ਰੱਖਿਆ ਸੀਗਾ, ਮੁੜ ਕੇ ਮੈਂ ਚੱਕੀ ਹੋਇਆ ਨਹੀਂ। ਚਲੋ ਮਾੜਾ ਜਿਹਾ ਕਰ ਦਈਏ, ਫਿਰ ਤੁਹਾਨੂੰ ਦਿਖਾਉਂਦੇ ਆ। ਤੇ ਇੱਧਰ ਚੱਲਦਾ ਵੀਰੇ ਆਹ ਕੰਮ ਭਰਨ ਦਾ, ਆਹ ਦੇਖੋ। ਹਾਂਜੀ ਗਾਇਸ, ਇੱਧਰ ਆਪਾਂ ਫਿਰ ਠੰਡੀ ਬੋਤਲ ਆਪਾਂ ਵਿੱਚ ਚੱਕ ਲਿਆ ਫਰਿੱਜ ਦੇ, ਹੁਣ ਆਪਾਂ ਪੀਵਾਂਗੇ ਠੰਡਾ ਪਾਣੀ। ਤੇ ਇੱਧਰ ਕੱਪੜੇ ਕਹਿੰਦੇ ਜਿਹੜੇ ਮਹਿਤਾਬ ਬਾਈ ਨੇ ਆਪਾਂ ਨੂੰ ਪ੍ਰੈਸ ਕਰਕੇ ਦਿੱਤੇ ਨੇ ਘੈਂਟ। ਚਲੋ ਹੁਣ ਆਹ ਦੇਖਦੇ ਹਾਂ ਚਿਲਡ ਵਾਟਰ। ਤੇ ਆਪਣੇ ਸ਼ਾਰਟ ਵਲੌਗਾਂ ਨੂੰ ਵੀ ਪਿਆਰ ਦਿਓ ਗਾਇਸ। ਹਾਂਜੀ ਵੀਰੇ, ਟਿਫਨ ਆਪਣਾ ਆ ਗਿਆ ਤੇ ਮੈਂ ਇੱਧਰ ਬੈਠਾ ਦੇਖਦਾ ਸੀ, ਇਸ ਤੇ ਲਾਈਟ ਭੱਜ ਗਈ ਸੀ, ਦੁਬਾਰਾ ਔਨ। ਇਨਵਰਟਰ ਮੈਨੂੰ ਤਾਂ ਲੱਗਦਾ ਕਦੇ ਲਵਾਉਣਾ ਨਾ ਪੈ ਜੇ, ਕਿਉਂਕਿ ਵੀਰੇ ਇਹਨੇ ਖਰਾਬ ਹੋ ਜਾਣਾ ਜਿਹੜੇ ਹਿਸਾਬ ਨਾਲ ਇਹ ਬਿਨਾਂ ਕਰੇ ਬੰਦ ਹੋ ਜਾਂਦੀ ਹੈ। ਤੇ ਆ ਇੱਧਰ ਆ ਗਿਆ ਹੁਣ ਟਿਫਨ, ਤੁਹਾਨੂੰ ਟਿਫਨ ਦਿਖਾਈਏ। ਗਾਜ ਦੇਖਿਓ, ਆਹ ਦੇਖੋ ਲਿਖਿਆ ਆ ਗਿਆ ਵਾਰਨਿੰਗ, ਕਿਉਂਕਿ ਅਸਾਈਨਮੈਂਟ ਬਣਾਉਣੀ ਪੈਂਦੀ ਸਕੂਲ 'ਚ ਵੀਰੇ, ਨਾ ਸੌਰੀ ਕਾਲਜ 'ਚ। ਤੇ ਹੁਣ MST ਅੰਦਰ ਜਿਹੜੇ ਪੇਪਰ ਜੇ ਛੋਟੇ ਉਹ ਛੇਤੀ ਕਰਤੇ, 5 ਤੋਂ ਕਰਤੇ ਵੀਰੇ। ਤਿਆਰੀ ਸਾਡੀ ਕੁਝ ਨਹੀਂ ਹੈ ਹਲੇ। ਪਹਿਲਾਂ ਤੁਹਾਨੂੰ ਟਿਫਨ ਦਿਖਾ ਦਈਏ, ਫਿਰ ਤਿਆਰੀ ਵੀ ਕਰਦੇ ਹਾਂ। ਆਹ ਆਪਣਾ ਟਿਫਨ ਆ ਤੇ ਇਹਦੇ ਨਾਲ ਆਉਂਦੀਆਂ ਨੇ 4 ਰੋਟੀਆਂ। ਖੋਲ੍ਹਦਾ ਹਟ ਜਾ ਫਿਰ ਮੈਂ ਦਿਖਾਉਣਾ। ਤੇ ਆਹ ਏ ਵੀਰੇ ਆਪਣਾ ਡਿਨਰ। ਤੇ ਇਹ ਅੱਜ ਇਹਦੇ ਵਿੱਚ ਚਮਚਾ ਨਹੀਂ ਹੈ, ਖੜ੍ਹ ਜਾਓ, ਮੇਰੇ ਖਿਆਲ ਨਾਲ ਪੈਕਟ 'ਚ ਆਉਣਾ, ਚਲੋ ਦੱਸ ਦਿੰਦਾ। ਤੇ ਆਹ ਆਪਣਾ ਟਿਫਨ ਆ ਵੀਰੇ, ਇੱਕ ਸੁੱਕੀ ਸਬਜ਼ੀ ਹੁੰਦੀ ਆ ਤੇ ਇੱਕ ਦਾਲ ਹੁੰਦੀ ਆ, ਚੌਲ, ਪਿਆਜ਼ ਤੇ 4 ਰੋਟੀਆਂ। ਤੇ ਟੇਸਟ ਗੁੱਡ ਹੁੰਦਾ ਕਿਉਂਕਿ ਘਰੇ ਬਣਾਉਂਦੇ ਨੇ ਤੇ ਕੁਆਂਟੀਟੀ ਵੀ ਸਫੀਸ਼ੀਐਂਟ ਹੁੰਦੀ ਇੱਕ ਬੰਦੇ ਵਾਸਤੇ। ਚਲੋ ਖਾਂਦੇ ਆ। ਤੇ ਵੀਰੇ ਅੱਜ ਦਾ ਆਪਣਾ ਵਲੌਗ ਆਪਾਂ ਇੱਥੇ ਹੀ ਐਂਡ ਕਰਦੇ ਹਾਂ, ਕਿਉਂਕਿ ਹੁਣ ਹੋ ਗਈ ਰਾਤ ਤੇ ਅੱਜ ਦਾ ਦਿਨ ਆਪਾਂ ਤੁਹਾਨੂੰ ਦਿਖਾਤਾ। ਜੇ ਛੋਟਾ ਵਲੌਗ ਤਾਂ ਮਾਫ ਕਰਿਓ ਤੇ ਚੈਨਲ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਮੈਂਟ ਕਰ ਦਿਓ। ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਵੀ ਮਾਫ ਕਰਿਓ। ਤਾਂ ਚਲੋ।